ਅਸੀਂ ਤਾਂ ਚਲੋ ਪ੍ਰਸ਼ਾਸਨ ਦਾ ਹੀ ਧੰਨਵਾਦ ਇਸ ਗੱਲੋਂ ਕਰਦੇ ਹਾਂ ਕਿ ਉਹਨਾਂ ਨੇ ਨਾਲ ਹੋ ਕੇ ਸਾਰਾ ਸੰਸਕਾਰ ਕਰਾਇਆ, ਜੋ ਵੀ ਕਰਾਇਆ। ਪਰ ਸਾਨੂੰ ਇੱਕ ਗੱਲ ਦਾ ਦੁੱਖ ਬੜਾ ਆ ਰਿਹਾ ਕਿ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਇੱਥੇ ਤੱਕ ਨਹੀਂ ਪਹੁੰਚਿਆ। ਕਿ ਸਰਕਾਰ ਸੁੱਤੀ ਦੀ ਹੈ? ਕਿ ਜੇ ਪੰਜਾਬ ਦੇ ਵਿੱਚ ਕੋਈ ਹੋਰ ਕਾਂਡ ਹੁੰਦਾ ਤੇ ਸਰਕਾਰ ਦਾ ਬਿਆਨ ਪਹਿਲੇ ਆ ਜਾਂਦਾ। ਕਿ ਪੰਜਾਬ ਦੇ ਵਿੱਚ ਹਿੰਦੂ ਸਿਰਫ ਵੋਟਾਂ ਪਾਉਣ ਨੂੰ ਰਹਿ ਗਏ ਆ ਕਿ ਅਸੀਂ ਲੋਕ ਵੋਟਾਂ ਪਾਵਾਂਗੇ, ਇਹਨਾਂ ਦੀ ਸਰਕਾਰਾਂ ਬਣਾਵਾਂਗੇ? ਇੱਥੇ ਸਾਡੀ ਵੱਧ ਆਬਾਦੀ ਹੈ, ਪਰ ਉਹਦੇ ਬਾਵਜੂਦ ਵੀ ਸਾਰਾ ਸ਼ਹਿਰ ਬੰਦ ਰਿਹਾ। ਐਡੀ ਵੱਡੀ ਘਟਨਾ ਹੋ ਗਈ, ਪਰ ਕੋਈ ਸਰਕਾਰ ਦਾ ਹਾਰਿਆ ਜਿੱਤਿਆ ਕੋਈ ਨੁਮਾਇੰਦਾ ਆਉਣ ਦੀ ਗੱਲ ਛੱਡੋ, ਕਿਤੇ ਸਰਕਾਰ ਦਾ ਕੋਈ ਚੰਡੀਗੜ੍ਹ ਤੋਂ ਜਾਂ ਇੱਥੋਂ ਬਿਆਨ ਤੱਕ ਨਹੀਂ ਆਇਆ। ਤੇ ਸਭ ਤੋਂ ਮੰਦਭਾਗੀ ਘਟਨਾ ਸਰਕਾਰ ਦੀ ਹੈ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜਾ ਗਊਆਂ ਦਾ ਟੈਕਸ ਹੈ, ਗੋ ਸੈਸ, ਉਹ ਜਿਹੜਾ ਗੱਡੀ ਤੇ ਵੀ ਲਿਆ ਜਾ ਰਿਹਾ, ਉਹ ਸ਼ਰਾਬ ਦੀ ਬੋਤਲ ਤੇ ਲਿਆ ਜਾ ਰਿਹਾ, ਹਰ ਚੀਜ਼ ਤੇ। ਜਦੋਂ ਰੋਡ ਤੇ ਗੱਡੀ ਚੜ੍ਹਦੀ ਹੈ, ਉਦੋਂ ਹੀ ਉਹਦੇ ਪੈਸੇ ਕੱਟ ਲਏ ਜਾਂਦੇ ਆ। ਸਾਡੀ ਗਊ ਮਾਤਾ ਸੜਕਾਂ ਦੇ ਉੱਤੇ ਭੁੱਖੀ ਮਰਨ ਨੂੰ ਮਜਬੂਰ ਹੋਈ ਪਈ ਆ। ਦੇਖੋ, ਇਹ ਕਿਤੇ ਨਾ ਕਿਤੇ ਸਰਕਾਰ ਦੀ ਗਲਤੀ ਹੈ, ਪਰ ਇਹਦੇ ਵਿੱਚ ਮੈਂ ਐਸਐਸਪੀ ਸਾਹਿਬ, ਵੈਸੇ ਤਾਂ ਬਹੁਤ ਵਧੀਆ ਇਹਨਾਂ ਨੇ ਕੋਆਪਰੇਟ ਪੂਰਾ ਕੀਤਾ ਉਹਨਾਂ ਨੇ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਇਹਦੀ ਜਿਹੜੀ ਜਾਂਚ ਆ ਸਹੀ ਤਰੀਕੇ ਨਾਲ ਕਰਕੇ, ਵੈਸੇ ਤਾਂ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਜੋ ਵੀ ਹੈ ਬਿਲਕੁਲ ਸਹੀ ਹੋਏਗਾ, ਕਿਉਂਕਿ ਇਸ ਘਟਨਾ ਨਾਲ ਸਾਡੇ ਹਿੰਦੂ ਸਮਾਜ ਦੇ ਜਿਹੜੇ ਹਿਰਦੇ ਵਲੂੰਧਰੇ ਗਏ ਨੇ। ਗਊ ਨੂੰ ਅਸੀਂ ਮਾਤਾ ਮੰਨਦੇ ਹਾਂ, ਪਰ ਗਊ ਮਾਤਾ ਦੀ ਹੱਤਿਆ, 22 ਗਊਆਂ ਦੀ ਲਗਾ ਯਕਦਮ 5-5 ਮਿੰਟ ਬਾਅਦ ਹੱਤਿਆ ਹੋਣੀ, ਉਹਨਾਂ ਨੂੰ ਮ੍ਰਿਤ ਪਾਈਆਂ ਜਾਣੀਆਂ, ਕਿਤੇ ਨਾ ਕਿਤੇ ਕੋਈ ਸ਼ਰਾਰਤੀ ਅਨਸਰ ਤਾਂ ਨਹੀਂ ਇਹਦੇ ਪਿੱਛੇ, ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ, ਜਿਹੜਾ ਪੰਜਾਬ ਦੇ ਵਿੱਚ ਜਾਂ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਣਦੀ ਹੈ, ਕਦੀ ਸੁਖਬੀਰ ਬਾਦਲ ਤੇ ਹਮਲਾ, ਕਦੀ ਹਿੰਦੂ ਸਮਾਜ ਦੇ ਲੋਕਾਂ ਦੇ ਘਰਾਂ ਉੱਤੇ ਪੈਟਰੋਲ ਬੰਬ, ਥਾਣਿਆਂ ਦੇ ਉੱਤੇ ਪੈਟਰੋਲ ਬੰਬ ਵੱਜ ਰਹੇ ਨੇ। ਇਹ ਮਤਲਬ ਕਿਤੇ ਉਹ ਸਾਜ਼ਿਸ਼ ਤੇ ਨਹੀਂ ਜਾਂ ਕੋਈ ਹੋਰ ਇਹਦੇ ਵਿੱਚ ਹੋਰ ਕੋਈ ਤਰੀਕਾ, ਜਿਸ ਤਰ੍ਹਾਂ ਕੋਈ ਸਾਨੂੰ ਪਤਾ ਲੱਗਦਾ ਕਿ ਗਲਤ ਪੱਠੇ ਆ ਗਏ ਜਾਂ ਕਿੱਦਾਂ, ਜਿੱਦਾਂ ਲੋਕਾਂ ਦੀ ਆਵਾਜ਼ ਹੈ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਪਹਿਲਾਂ ਤਾਂ ਆਪਣਾ ਕੋਈ ਨੁਮਾਇੰਦੇ ਨੂੰ, ਜਿਹੜੇ ਇੱਥੋਂ ਦੇ ਨੁਮਾਇੰਦੇ ਨੇ, ਕਿ ਵੋਟਾਂ ਲੈਣ ਬੈਠੇ ਆ? ਤੇ ਇਸ ਵਾਰ ਮੈਂ ਆਪਣੇ ਸਮਾਜ ਨੂੰ ਵੀ ਅਪੀਲ ਕਰਾਂਗਾ, ਇਲੈਕਸ਼ਨ ਆ ਗਏ ਆ ਤੇ ਜਿੱਦਾਂ ਇਹ ਆਏ ਆ, ਤੁਸੀਂ ਵੀ ਉਦਾਂ ਹੀ ਵੋਟਾਂ ਪਾਓ ਇਹਨਾਂ ਨੂੰ।
ਦੂਸਰਾ, ਅਸੀਂ ਸਰਕਾਰ ਨੂੰ ਇਹ ਗੱਲ, ਇਹਨੂੰ ਐਸਐਸਪੀ ਸਾਹਿਬ ਨੂੰ ਕਹਿਣਾ ਚਾਹੁੰਦੇ ਆ, ਐਸਪੀ ਸਾਹਿਬ ਮੈਡਮ ਭੱਟੀ ਜੀ ਜਿਹੜੇ ਨੇ ਬਹੁਤ ਉਦਣ ਤੋਂ ਹੀ ਲਗਾਤਾਰ ਲੱਗੇ ਨੇ, ਤੇ ਸ਼ਰਾਰਤੀ ਅਨਸਰਾਂ ਨੂੰ ਵੀ ਇਹੋ ਹੀ ਗੱਲ ਕਹਿਣਾ ਚਾਹੁੰਦੇ ਆ ਕਿ ਗਲਤ ਕੋਈ ਅਫਵਾਹ ਨਾ ਉਡਾਓ ਤੇ ਜੋ ਪੁਲਿਸ ਦੀ, ਜੋ ਅੱਜ ਡਾਕਟਰਾਂ ਦੀ ਰਿਪੋਰਟ ਆਉਣੀ ਆ, ਉਸ ਰਿਪੋਰਟ ਦੇ ਆਧਾਰ ਤੇ ਸਾਡੇ ਜਿਹੜੇ ਹਿੰਦੂ ਸੰਗਠਨ ਬਿੱਲਾ ਜੀ ਆ, ਕਰਵਲ ਜੀ ਆ, ਗੁਰਦੀਪ ਜੀ ਆ, ਦੀਪਕ ਭਾਜੀ ਆ, ਹੋਰ ਵੀ ਸਾਰੀ ਲੀਡਰਸ਼ਿਪ ਇੱਥੇ ਖਲੋਤੀ ਆ, ਤੇ ਸਾਰਿਆਂ ਨੂੰ ਨਾਲ ਹੋ ਕੇ ਚੱਲ ਕੇ ਇਕੱਠੇ ਹੋ ਕੇ ਇਸ ਚੀਜ਼ ਦਾ ਵਿਰੋਧ ਕਰੋ ਤੇ ਵੱਧ ਤੋਂ ਵੱਧ ਜਿਹੜੇ ਲੋਕ ਇਹਦੇ ਵਿੱਚ ਦੋਸ਼ੀ ਹੋਣ, ਉਹਨਾਂ ਖਿਲਾਫ ਕਾਰਵਾਈ ਕਰੋ।
ਸਰ, ਕੀ ਸਟੈਪ ਹੈ ਆਪਣਾ ਅਗਲਾ? ਜਿਹੜਾ 2 ਦਿਨ ਦਾ ਆਪਣੇ ਕੋਲ ਸਮਾਂ ਲਿਆ ਗਿਆ ਸੀ ਹਿੰਦੂ ਸੰਗਠਨਾਂ ਵੱਲੋਂ ਵੀ ਦੋਸ਼ੀਆਂ ਨੂੰ ਫੜਿਆ ਜਾਵੇ, ਹੁਣ ਅਗਲਾ ਸਟੈਪ ਆਪਣਾ ਕੀ ਹੈ?
ਦੇਖੋ, ਇਹਦੇ ਵਿੱਚ ਐਸਐਸਪੀ ਸਾਹਿਬ ਨੇ, ਡੀਜੀਪੀ ਲਾਅ ਐਂਡ ਆਰਡਰ ਜਿਹੜੇ ਸ਼ੁਕਲਾ ਜੀ ਨੇ, ਉਹਨਾਂ ਨੇ 2 ਦਿਨ ਦਾ ਟਾਈਮ ਕਿਹਾ ਸੀ ਵੀਰਵਾਰ ਤੱਕ। ਜੀ। ਵੀਰਵਾਰ ਸ਼ਾਮ ਪਈ ਆ, ਸਾਡੇ ਲੀਡਰਾਂ ਨੂੰ ਐਸਐਸਪੀ ਸਾਹਿਬ, ਐਸਪੀ ਸਾਹਿਬ ਨੇ ਸੱਦਿਆ, ਉਹ ਜਲਦੀ ਇਹਨਾਂ ਨੂੰ ਦੱਸਣਗੇ ਕਿ ਇਹਦਾ ਮਾਮਲਾ ਕੀ ਸੀ।
ਜੈਕਾਰਾ ਵੀਰ ਬਜਰੰਗੀ। ਗਊ ਮਾਤਾ ਕੀ ਜੈ। ਗਊ ਮਾਤਾ ਕੀ ਜੈ। ਗਊ ਮਾਤਾ ਕੀ ਜੈ। ਗਊ ਮਾਤਾ ਕੀ ਜੈ। ਜੈਕਾਰਾ ਵੀਰ ਬਜਰੰਗੀ।
की जय। पिछले दिनों 8 दिसंबर को फगवाड़ा नगर महली वाली गौशाला में एक बहुत बड़ा दुखांत हुआ। बहुत सारी गौ माताओं के प्राण चले गए, जिसके कारण सभी फगवाड़ा निवासी गौ भक्तों को बहुत कष्ट हुआ और उसके साथ पूरे पंजाब में, देश में ये खबर जब गई तो बहुत बड़ा सबको कष्ट हुआ है। पर इसके पीछे पहले तो भाव था कि कोई किसी की शरारत है, पर जो बात सामने आई है कि चारे में ही कुछ ऐसा जो बहुत सारे कीटनाशक रसायन खादों का प्रयोग आज हो रहा है, तो उसके कारण ही ये घटना हुई है जो गौ माता के प्राण गए हैं। पहले भी ऐसी घटनाएं अन्य शहरों में हो चुकी हैं, पर फिर भी आगे से हम तो किसान भाइयों को भी प्रार्थना करेंगे कि अपने स्वास्थ्य की रक्षा और अपने समाज राष्ट्र की रक्षा के लिए आप कीटनाशक रसायनिक खादों का इतना प्रयोग ना करें। गौ माता को बचाना मानवता को बचाना है। गौ माता के शुद्ध गोबर से, मूत्र से आप अपनी खेती करें, अन्न उपार्जन करें और चारा की बात प्राप्त करें, जिससे ऐसी घटनाएं आगे ना हो। मैं सभी फगवाड़ा की धार्मिक संस्थाओं के लिए प्रभु के चरणों में, गौ माता के चरणों में प्रार्थना करता हूँ कि सब विधि ये भाना मानने की शक्ति दे और सारा नगर आगे भी ऐसे ही अपने नगर के भले, राष्ट्र के भले के लिए एकजुट हो। जय गौ माता, जय गोपाल।